ਵੀਡੀਓ ਵਾਇਰਲ ਹੋਈ ਸੀ ਪਟਨਾ ਸਾਹਿਬ ਦੀ ਕਮੇਟੀ ਨੂੰ। ਤੇ ਸੰਗਤ ਜੀ, ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਜੋ ਪਟਨਾ ਸਾਹਿਬ ਦੀ ਕਮੇਟੀ ਆ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਇੱਥੇ ਮਰਿਆਦਾ ਜਿੰਨੀ ਕੁ ਸਾਡੇ ਕੋਲ ਸੀਗੀ, ਪਟਨਾ ਸਾਹਿਬ ਦੀ ਕਮੇਟੀ ਦੇ ਨਾਲ ਉਹਨਾਂ ਦੇ ਮੈਂਬਰ ਬੈਠ ਖੜ੍ਹੇ ਆ, ਸਤਿਕਾਰ ਸਹਿਤ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਜਿਹੜੇ ਆਪਾਂ ਸਤਿਕਾਰ ਸਹਿਤ ਇੱਥੇ ਫਿਲਹਾਲ ਆਪਾਂ ਚੰਦੋਆ ਸਾਹਿਬ ਲੱਗ ਗਿਆ ਆ, ਪੂਰੀ ਇੱਥੇ ਮਰਿਆਦਾ ਕਰ ਦਿੱਤੀ ਆ ਜਿੰਨੀ ਵੀ ਥੋੜ੍ਹੀ ਬਹੁਤੀ ਆਪਣੇ ਨੂੰ ਸੀਗੀ। ਬਾਕੀ ਥੋੜ੍ਹੇ ਦਿਨਾਂ ਬਾਅਦ, ਕਿਉਂਕਿ ਟਾਈਮ ਥੋੜ੍ਹਾ ਲੱਗਦਾ ਹੁੰਦਾ, ਕਮੇਟੀ ਜਿਹੜੀ ਹੈਗੀ ਆ ਪਟਨਾ ਸਾਹਿਬ ਦੇ ਧਿਆਨ ਵਿੱਚ ਸਾਰਾ ਆ ਗਈ ਆ। ਇਹ ਨਾਲ ਦਾ ਕਮਰਾ, ਇਹ ਨਾਲ ਦੇ ਕਮਰੇ 'ਚ ਵੱਖਰੇ ਤਰੀਕੇ ਨਾਲ ਵਿੱਚੇ ਹੀ ਸੁੱਖ ਆਸਣ ਹੋਊਗਾ ਤੇ ਵਿੱਚੇ ਹੀ ਜਿਹੜਾ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਜਾਊਗਾ। ਔਰ ਇੱਥੇ ਇੱਕ ਗ੍ਰੰਥੀ, ਆਪਾਂ ਫਿਰ ਪਟਨਾ ਸਾਹਿਬ ਦੀ ਕਮੇਟੀ ਨੂੰ ਬੇਨਤੀ ਕਰਦੇ ਹਾਂ, ਇੱਕ ਇੱਥੇ ਮਤਲਬ ਗ੍ਰੰਥੀ ਦਿੱਤਾ ਜਾਵੇ, ਉਂਗਲ ਪਰ ਗ੍ਰੰਥੀ ਦਿੱਤਾ ਜਾਵੇ, ਤਾਂ ਜੋ ਇੱਥੇ ਪ੍ਰੋਪਰ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਸਤਿਕਾਰ ਹੋਵੇ, ਮਰਿਆਦਾ ਹੋਵੇ। ਧੰਨਵਾਦ ਸਾਰੀ ਕਮੇਟੀ ਦਾ, ਸਾਰੀ ਸੰਗਤ ਦਾ, ਜਿਨ੍ਹਾਂ ਨੇ ਇਹ ਸੇਵਾਵਾਂ ਦਿੱਤੀਆਂ ਸਾਨੂੰ। ਤੇ ਤੁਸੀਂ ਦੇਖ ਸਕਦੇ ਹੋ ਹੁਣ ਸਾਰੀ ਇੱਥੇ ਜਿਹੜੀ ਆ ਸਾਰੇ ਸਿੰਘਾਂ ਦੇ ਸਹਿਯੋਗ ਨਾਲ ਆਪ ਜਿਹੜੀ ਮਰਿਆਦਾ ਆਈ ਆ। ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦਾਸ ਹਰਪਾਲ ਸਿੰਘ ਜੌਹਲ, ਪ੍ਰਬੰਧਕ।
ਤੁਸੀਂ ਫੜ ਲਓ ਚੋਰ ਸਾਹਿਬ, ਤੁਸੀਂ ਫੜ ਲਓ ਚੋਰ ਸਾਹਿਬ।
ਪਟਨਾ ਸਾਹਿਬ।
ਤੁਸੀਂ ਇੱਧਰ ਆਇਓ, ਇੱਧਰ ਆਇਓ।
ਇਹ ਸਾਨੂੰ ਇਹ ਜਿਹੜੀ ਉਦਾਸੀਨ ਅਖਾੜੇ ਨੇ ਬਾਬਾ ਸ਼੍ਰੀ ਚੰਦ ਜੀ ਦੇ, ਇੱਥੇ ਪੁਰਾਤਨ ਗੁਰੂ ਸਾਹਿਬ ਮਹਾਰਾਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈਗੇ ਨੇ। ਜਿਹੜੀਆਂ ਸਾਡੀਆਂ ਪਹਿਲੀਆਂ ਪੀੜ੍ਹੀਆਂ ਸਨ ਉਦਾਸੀ ਮਹਾਂਪੁਰਸ਼ਾਂ ਦੀਆਂ, ਉਹ ਗੁਰੂ ਦੀ ਮਰਿਆਦਾ ਤੋਂ ਬਹੁਤ ਹੱਦ ਤੱਕ ਜਾਣੂ ਸਨ। ਇਹਨਾਂ ਨੇ ਵੀ ਬੜਾ ਪਿਆਰ ਤੇ ਸਤਿਕਾਰ ਕਰਦੇ ਨੇ, ਪਰ ਇਹਨਾਂ ਚੋਂ ਜਿਹੜੇ ਨਵੇਂ ਕਈ ਉਦਾਸੀ ਸਾਧੂ ਆਏ, ਉਹਨਾਂ ਨੇ ਗੁਰੂ ਸਾਹਿਬ ਜੀ ਦੀ ਗੁਰਮੁਖੀ ਚ ਹੋਣ ਕਰਕੇ, ਉਹਨਾਂ ਦੀ ਅੱਖਰ ਦੀ ਜਾਣਕਾਰੀ ਨਾ ਹੋਣ ਕਰਕੇ ਜਾਂ ਮਰਿਆਦਾ ਦੀ ਜਾਣਕਾਰੀ ਨਾ ਹੋਣ ਕਰਕੇ ਉਹਨਾਂ ਗੁਰੂ ਸਾਹਿਬ ਦਾ ਸਤਿਕਾਰ ਤੇ ਕੀਤਾ, ਪਰ ਜਿਹੜੇ ਢੰਗ ਨਾਲ ਕਰਨਾ ਚਾਹੀਦਾ ਸੀ, ਉਸ ਢੰਗ ਨਾਲ ਨਾ ਕੀਤਾ। ਇੱਥੇ ਦੀ ਸਾਨੂੰ ਜਿਹੜੀ ਜਦੋਂ ਜਾਣਕਾਰੀ ਭਾਈ ਸਾਹਿਬ ਹੋਣਾਂ ਦੇ ਥਰੂ ਸਾਨੂੰ ਮਿਲੀ ਆ ਪ੍ਰਬੰਧਕ ਕਮੇਟੀ ਨੂੰ, ਮੈਂ ਚੇਚੇ ਤੌਰ ਤੇ ਅੱਜ ਬਾਕੀ ਸਾਰੇ ਕੰਮ ਛੱਡ ਕੇ ਇੱਥੇ ਆਪ ਆਣ ਕੇ ਅਸੀਂ ਸਾਰਾ ਸਤਿਕਾਰ ਚੰਦੋਆ ਲਾਇਆ ਹੈ ਮਹਾਰਾਜ ਦੇ ਉੱਤੇ, ਪੀੜ੍ਹਾ ਸਾਹਿਬ ਨਵਾਂ ਬਦਲਿਆ ਹੈ, ਰੁਮਾਲੇ ਨਵੇਂ ਬਦਲੇ ਆ। ਔਰ ਹੁਣ ਗਾਂਹ ਤੋਂ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਤੁਸੀਂ ਇੱਧਰ ਨੂੰ ਰੱਖੋ, ਗੁਰੂ ਸਾਹਿਬ ਕਿਰਪਾ ਕਰਨਗੇ ਤੇ ਸਤਿਗੁਰੂ ਦੀ ਕਿਰਪਾ ਨਾਲ ਇਹ ਜਿਹੜੀਆਂ ਸਾਡੀਆਂ ਇਹ ਅਸਲ ਅਸਥਾਨ ਨੇ ਨਾ, ਇਹ ਬਾਬਾ ਸ਼੍ਰੀ ਚੰਦ ਨੇ ਸਿੱਖ ਪੰਥ ਦੇ ਪ੍ਰਚਾਰ ਦੇ ਸਰੋਤ ਬਣਾਏ ਨੇ, ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਬਣੇ ਨੇ। ਇਸ ਕਰਕੇ ਗੁਰੂ ਸਾਹਿਬ ਜੀ ਦੀ ਬੜੀ ਵੱਡੀ ਬਖਸ਼ਿਸ਼ ਹੈ। ਗੁਰੂ ਨਾਨਕ ਸਾਹਿਬ ਨੇ ਪਹਿਲੀ ਪ੍ਰਚਾਰ ਦੀ ਮੰਜੀ ਜਿਹੜੀ ਹੈ ਨਾ ਸਿੱਖ ਪੰਥ ਦੀ, ਉਹ ਵੀ ਪਟਨਾ ਸਾਹਿਬ ਸਥਾਪਿਤ ਕੀਤੀ ਸੀ। ਇਸ ਕਰਕੇ ਦਸਵੇਂ ਪਾਤਸ਼ਾਹ ਦੇ ਰੂਪ ਵਿੱਚ ਗੁਰੂ ਗੋਬਿੰਦ ਹੋਏ ਪ੍ਰਗਟਿਆ ਦਸਵੇਂ ਅਵਤਾਰਾ। ਇਸ ਕਰਕੇ ਗੁਰੂ ਪਾਤਸ਼ਾਹ ਨੇ ਇੱਥੇ ਪ੍ਰਕਾਸ਼ ਧਾਰਿਆ ਪਟਨੇ ਵਿੱਚ, ਔਰ ਸਾਰੇ ਦਾ ਸਾਰਾ ਬਿਹਾਰ ਜਿਹੜਾ ਹੈ ਨਾ, ਇਹ ਸਤਿਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਆ, ਪਰ ਸਾਨੂੰ ਜਿੰਨੀ ਕੁ ਥੋੜ੍ਹੇ ਜਿਹੇ ਡਿਫਰੈਂਸ ਪਏ ਨੇ, ਇੱਥੇ ਸਾਨੂੰ ਆਪ ਆਣ ਕੇ ਇਹਨਾਂ 'ਚ ਵਿਚਰ ਕੇ ਔਰ ਸਾਡੀਆਂ ਜਿਹੜੀਆਂ ਧਰਮ ਪ੍ਰਚਾਰ ਦੀਆਂ ਲਹਿਰਾਂ ਨੇ, ਉਹਨਾਂ ਨੂੰ ਤੇਜ਼ ਕਰਕੇ ਇਹਨਾਂ ਨੂੰ ਬੜੇ ਅੱਛੇ ਤਰੀਕੇ ਨਾਲ ਗੁਰੂ ਦੇ ਚਰਨਾਂ ਨਾਲ ਜੋੜਿਆ ਜਾ ਸਕਦਾ ਹੈ, ਗੁਰੂ ਦੇ ਗੁਰਬਾਣੀ ਨਾਲ ਜੋੜਿਆ ਜਾ ਸਕਦਾ ਹੈ। ਹੁਣ ਸਾਡੇ ਨਾਲ ਵਿਸ਼ੇਸ਼ ਤੌਰ ਤੇ ਚੱਲ ਕੇ ਸਾਡੇ ਬਹੁਤ ਹੀ ਕਥਾਵਾਚਕ
ਰਮਾਇਣ।
ਰਹਿਣ ਦਿਓ।
ਮਿੱਟੀ ਵੇਖੋ ਕਿੰਨਾ।
ਧੂਲ ਮਿੱਟੀ ਚਲੇ ਹੈ।
ਕਦੀ ਝਾੜਿਆ ਹੀ ਨਹੀਂ, ਵੇਖੋ ਕੀੜੀਆਂ ਭਰੀਆਂ ਹੋਈਆਂ।
ਮਹਾਰਾਜ ਦਾ ਪ੍ਰਕਾਸ਼ ਜਿਹੜਾ ਇਹ ਕਰ ਰਹੇ ਸੇਵਾ। ਸੇਵਾ ਕਰ ਰਹੇ ਜੀ। ਮਹੰਤ ਦੀ ਗੱਦੀ ਲੱਗੀ।
ਕਰਦਾ, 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 ਘਬਰਾਓ।
ਚੁੱਕੋ ਆ ਗਈ, ਬਾਬਾ ਜੀ, ਕੰਨ ਚੁੱਕੋ ਨਾ।
ਕਰ ਦੇ।
ਕੀ ਕਰਦੇ? ਸਫਾਈ ਤਾਂ ਕਰਨ ਦੋ ਅੰਗ ਦੀ, ਇੱਕ ਮਿੰਟ, ਆਹ ਅੰਗ ਇੱਕ ਮਿੰਟ ਬਾਬਾ।
ਬਾਅਦ ਚ ਕਰ ਲਈ।
ਮੈਂ ਕਰਨ ਦੀ।
ਚਲੋ, ਉਦਾਂ ਤਾਂ ਕਰ ਲਓ।
ਜਗ ਔਰ ਨ ਆਹੈ ਮਹਾਤਮ ਮੈਂ ਅਵਤਾਰ ਉਜਾਗਰ ਆਨ ਕੀਓ।
ਇੱਕ ਮਿੰਟ ਦੇਖੋ।
ਤਿਨ ਕੇ ਦੁੱਖ ਕੋਟਿਕ ਦੂਰ ਗਏ।
ਗਿਆਨੀ ਮਹਿੰਦਰ, ਪੇਂਟਰ ਗਿਆਨੀ ਮਹਿੰਦਰ ਸਿੰਘ ਰਤਨ। ਠੀਕ ਹੈ।
36 ਦਾ ਹੈ।
36 ਦਾ?
1936। ਵਾਹਿਗੁਰੂ। ਘੋਰ ਸਮੁੰਦਰ ਮੈਂ ਬੂੜਤ ਤੇ, ਕਬਹੂੰ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ
ਅਵਤਾਰ ਬਣਾਇਓ।
ਥੱਲੇ ਵੀ ਹੱਥ ਨਾਲ ਝਾੜੀ ਜਾਓ।
ਜਪਿਓ ਜਿਨ ਅਰਜਨ ਦੇਵ ਗੁਰੂ, ਸੰਕਟ ਜੋਨ ਗਰਭ ਨ ਆਇਓ।
ਇਹ ਹਟ ਜਾਏਗਾ।
ਜਪਿਓ ਜਿਨ ਅਰਜਨ ਦੇਵ ਗੁਰੂ, ਸੰਕਟ ਜੋਨ ਗਰਭ ਨ ਆਇਓ। ਅਮੀ ਦ੍ਰਿਸ਼ਟ ਸ਼ੁਭ ਕਰੈ ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸਹਿ ਸਾਰਾ।
ਕਰਦਾ, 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 ਘਬਰਾਓ।
ਚੁੱਕੋ ਆ ਗਈ, ਬਾਬਾ ਜੀ, ਕੰਨ ਚੁੱਕੋ ਨਾ।
ਕਰ ਦੇ।
ਕੀ ਕਰਦੇ? ਸਫਾਈ ਤਾਂ ਕਰਨ ਦੋ ਅੰਗ ਦੀ, ਇੱਕ ਮਿੰਟ, ਆਹ ਅੰਗ ਇੱਕ ਮਿੰਟ ਬਾਬਾ।
ਬਾਅਦ ਚ ਕਰ ਲਈ।
ਮੈਂ ਕਰਨ ਦੀ।
ਵਾਹਿਗੁਰੂ।
ਚਲੋ, ਉਦਾਂ ਤਾਂ ਕਰ ਲਓ।
ਜਗ ਔਰ ਨ ਯਾਹੈ ਮਹਾਤਮ ਮੈਂ ਅਵਤਾਰ ਉਜਾਗਰ ਆਨ ਕੀਓ।
ਸੇਵਾ ਮਾਈ, ਇੱਕ ਮਿੰਟ ਦੇਖੋ।
ਤਿਨ ਕੇ ਦੁੱਖ ਕੋਟਿਕ ਦੂਰ ਗਏ।
ਗਿਆਨੀ ਮਹਿੰਦਰ, ਪੇਂਟਰ ਗਿਆਨੀ ਮਹਿੰਦਰ ਸਿੰਘ ਰਤਨ। ਠੀਕ ਹੈ।
36 ਦਾ ਹੈ।
36 ਦਾ?
1936।
ਨਹੀਂ, ਨਹੀਂ, ਏਦਾਂ ਨਹੀਂ।
ਵਾਹਿਗੁਰੂ। ਘੋਰ ਸਮੁੰਦਰ ਮੈਂ ਬੂੜਤ ਤੇ, ਕਬਹੂੰ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ
ਅਵਤਾਰ ਬਣਾਇਓ।
ਥੱਲੇ ਵੀ ਹੱਥ ਨਾਲ ਝਾੜੀ ਜਾਓ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ।
ਇਹ ਹਟ ਜਾਏਗਾ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਅਮੀ ਦ੍ਰਿਸ਼ਟ ਸ਼ੁਭ ਕਰੈ ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸਹਿ ਸਾਰਾ।
ਰਮਾਇਣ।
ਰਹਿਣ ਦਿਓ।
ਮਿੱਟੀ ਵਿੱਚ
ਧੂਲ ਮਿੱਟੀ ਚਲੇ ਆ।
ਕਦੀ ਝਾੜਿਆ ਹੀ ਨਹੀਂ, ਵੇਖੋ, ਕੀੜੀਆਂ ਭਰੀਆਂ ਹੋਈਆਂ।
ਮਹਾਰਾਜ ਦਾ ਪ੍ਰਕਾਸ਼ ਜਿਹੜਾ ਇਹ ਕਰ ਰਹੇ ਸੇਵਾ। ਸੇਵਾ ਕਰ ਰਹੇ ਜੀ। ਮਹੰਤ ਦੀ ਗੱਦੀ ਲੱਗੀ।
छोटा सा पल बोले कि सच सच बोल रही है कि किसी चीज को जैसे मान लीजिए हम भुला गए, तो बच्चा है अभी, तो इस ढंग से सम्मान करना।
सम्मान देंगे तो सम्मान पाएंगे ना आप।
तो आप मोहन जी से बोलिए, आपका सम्मान करेंगे।
ਅੰਦਰੋਂ ਚੰਗੀ ਤਰ੍ਹਾਂ ਦੇਖਣਾ। ਬੱਚੇ ਨਾ ਦਿੱਤੇ ਹੋਣਗੇ।
ਇਹ ਲੈ ਕੇ ਆਏ
ਇਹ ਗੁਰੂ ਸਾਹਿਬ ਦੇ
ਨਹੀਂ, ਆਪਾਂ ਨੂੰ ਸੇਵਾ ਨਾ ਜੀ। ਠੀਕ ਆ ਜੀ, ਸੇਵਾ ਹੋ ਜਾਵੇ ਮਹਾਰਾਜ ਦੀ ਬਸ।
ਵਸਤਰ, ਵਸਤਰ।
हमारे साथ में लेके आए।
ਕਰਦਾ, ਕਰਦਾ, ਕਰਦਾ। ਘਬਰਾਓ ਨਾ।
ਚੁੱਕੋ ਆ, ਇੱਕ ਕੰਮ ਚੁੱਕੋ।
ਕਰ ਦੇ।
ਬਾਬਾ ਜੀ, ਕੰਨ ਚੁੱਕੋ ਨਾ। ਕੀ ਕਰਦੇ? ਸਫਾਈ ਤਾਂ ਕਰਨ ਦੋ ਅੰਗ ਦੀ, ਇੱਕ ਮਿੰਟ, ਆਹ ਕੰਨ ਇੱਕ ਮਿੰਟ ਬਾਬਾ ਜੀ।
ਬਾਅਦ ਚ ਕਰ ਲਈ।
ਮੈਂ ਕਰਨ ਦੀ ਹੈ।
ਚਲੋ, ਉਦਾਂ ਤਾਂ ਕਰ ਲਓ।
ਜਗ ਔਰ ਨ ਯਾਹੈ ਮਹਾਤਮ ਮੈਂ ਅਵਤਾਰ ਉਜਾਗਰ ਆਨ ਕੀਓ। ਤਿਨ ਕੇ ਦੁੱਖ ਕੋਟਿਕ ਦੂਰ ਗਏ।
ਗਿਆਨੀ ਮਹਿੰਦਰ, ਪੇਂਟਰ ਗਿਆਨੀ ਮਹਿੰਦਰ ਸਿੰਘ ਰਤਨ। ਠੀਕ ਹੈ।
36 ਦਾ ਹੈ।
36 ਦਾ?
1936।
ਨਹੀਂ, ਨਹੀਂ, ਏਦਾਂ ਨਹੀਂ ਸਾਫ਼ ਕਰਨਾ।
ਵਾਹਿਗੁਰੂ। ਘੋਰ ਸਮੁੰਦਰ ਮੈਂ ਬੂੜਤ ਤੇ, ਅਬਹੂੰ ਮਿਟਹਿ ਨਹੀਂ ਰੇ ਪਛਤਾਇਓ। ਸਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ
ਅਵਤਾਰ ਬਣਾਇਓ।
ਥੱਲੇ ਹੱਥ ਨਾਲ ਝਾੜੀ ਜਾਓ।
ਜਪਿਓ ਜਿਨ ਅਰਜਨ ਦੇਵ ਗੁਰੂ, ਸੰਕਟ ਜੋਨ ਗਰਭ ਨ ਆਇਓ।
ਇਹ ਹਟ ਜਾਏਗਾ।
ਜਪਿਓ ਜਿਨ ਅਰਜਨ ਦੇਵ ਗੁਰੂ, ਸੰਕਟ ਜੋਨ ਗਰਭ ਨ ਆਇਓ। ਅਮੀ ਦ੍ਰਿਸ਼ਟ ਸ਼ੁਭ ਕਰੈ ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸਹਿਣ ਸਾਰਾ। ਪਹਿਲੇ ਮਹੰਤ ਹੋਏ ਆ, ਉਹ ਇੱਥੇ ਬਹਿੰਦਾ ਹੋਣਾ।
ਅੱਛਾ।
ਤੇ ਇਹਨਾਂ ਨੇ ਇਹਨੂੰ ਇੱਥੇ ਹੀ ਮਹਾਰਾਜ ਸਾਹਿਬ ਦੇ ਨੇੜੇ ਉਹ ਕਰ ਲਿਆ।
ਅੱਛਾ।
ਪ੍ਰਕਾਸ਼ ਤਾਂ ਕਿਤੇ ਨਾ ਕਿਤੇ ਅੰਦਰ ਜਿੱਥੇ ਇਹਨਾਂ ਨੇ।
ਬੇਟਾ, ਝਾੜੂ ਦੇਣਾ ਇੱਕ। ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਕਿਰਪਾ ਕਰੋ, ਰਹਿਮਤ ਕਰੋ, ਦਇਆ ਕਰੋ। ਹੋਰ ਕਿਹੜਾ ਰੁਮਾਲਾ ਹੈ ਜੀ?
ਇੱਕ ਹੋਰ ਦੇ ਦਿਓ ਵੱਡਾ।
ਇਹ ਰੁਮਾਲਾ ਲਿਆਂਦੇ ਨੇ।
ਰੱਖਿਆ ਬਾਈ।
ਨਹੀਂ, ਇਹ ਰਹਿਣ ਦਿਓ।
ਇਹ ਨਹੀਂ, ਇਹ ਰਹਿਣ ਦਿਓ, ਰੁਮਾਲੇ ਸਾਹਿਬ ਦਿਓ ਨਾ।
ਰੁਮਾਲੇ।
ਰਾਗ ਸੂਹੀ ਮਹੱਲਾ ਪੰਜਵਾਂ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਧਾਰ ਹਰ ਨਾਗਰ। ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਧਾਰ ਹਰ ਨਾਗਰ। ਚਰਨ ਕਮਲ ਸਰਣਾਏ ਨਰਾਇਣ, ਦੀਨਾ ਨਾਥ ਭਗਤ ਪਰਾਇਣ। ਰਹਾਉ। ਅਨਾਥਾ ਨਾਥ ਭਗਤ ਭੈ ਮੇਟਨ, ਸਾਧ ਸੰਗ ਜਮਦੂਤ ਨਾ ਭੇਟਨ। ਜੀਵਨ ਰੂਪ।
ਧੰਨ ਸੋ ਵੇਲਾ
ਹਉ ਬਲਿਹਾਰੀ ਸਤਿਗੁਰ।
ਉਹ ਲੈ ਬਾਬਾ ਜੀ,
ਉਹਨਾਂ ਨੂੰ ਚੌਲ ਸਾਹਿਬ ਲੈ ਕੇ
ਉਹ ਫੜਾਏ ਬਾਬਾ ਜੀ ਫੋਨ।
ਫੋਨ ਤੇ ਨਹੀਂ ਹੈਗਾ ਗੱਲ ਮੇਰੀ।
ਇਧਰੋਂ ਆਓ, ਇਧਰੋਂ ਅੱਗੇ ਆਓ। ਸ੍ਰੀ ਵਾਹਿਗੁਰੂ
ਆਪਣਾ ਮਾਲ।
ਸ੍ਰੀ ਵਾਹਿਗੁਰੂ ਜੀ।
ਅੱਛਾ, ਇਹ ਚਾਬੀ ਰੱਖੀ ਫਿਰ। ਚੌਰ ਮੰਗਾਓ।
ਸਤਨਾਮ।
ਬਾਬਾ ਜੀ।
ਵਾਹਿਗੁਰੂ ਸਾਹਿਬ ਜੀ।
ਆਹੋ।
ਵਾਹਿਗੁਰੂ ਸਤਨਾਮ।
ਦੂਸਰੀ ਸਾਈਡ ਬੋਲਣਾ।
ਬਾਬਾ, ਇੱਕ ਮਿੰਟ, ਪਾਇਓ।
ਵਾਹਿਗੁਰੂ ਜੀਓ।
ਸਾਰਾ ਫੁੱਲ ਕਰ ਲਓ ਭਾਜੀ। ਅੱਗੇ ਤੱਕ ਕਰ ਲਓ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਰੁਮਾਲਾ ਸਾਹਿਬ ਕਿਹੜੇ ਲੈ ਕੇ ਆਂਦੇ ਤੁਸੀਂ? ਸਮਾਨ ਕੱਢਦੇ ਨਹੀਂ ਹੈਗੇ ਤਾਂ ਤੁਸੀਂ।
ਚੌਲ ਕੌਣ ਲਿਆਇਆ ਯਾਰ? ਚੌਲ ਗਏ ਲੈਣ। ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ,
ਪਰਤੱਖ ਗੁਰੂ ਨਿਸਤਾਰੇ।
ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਲਓ ਆਖ ਲਓ।
ਅੰਮ੍ਰਿਤ
ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ।
ਗੁਰਬਾਣੀ
ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਵਾਹਿਗੁਰੂ। ਸਤਨਾਮ।
ਗੁਰੂ ਸਾਹਿਬ ਦੀ ਸੇਵਾ ਹੋ ਗਈ।
ਸਾਫ਼ ਕਰ ਦੇ ਗਿੱਲੇ ਕੱਪੜੇ।
ਇੱਕ ਸੁੱਕਾ ਕੱਪੜਾ ਇੱਧਰ ਵੀ ਦੇ ਦਿਓ, ਮਾਰ ਲੈਨੇ ਆਂ।
ਆ ਲਓ ਨਾ।
ਲਿਆਓ।
ਸਤਨਾਮ ਵਾਹਿ। ਐਸੇ ਆ ਜਾਏਗਾ ਨਾ?
ਦੇਖਦੇ ਆਂ ਬਾਈ, ਆ ਜਾਣਾ, ਪੀੜ੍ਹਾ ਸਾਹਿਬ ਆ ਜਾਣਾ। ਭਾਈ ਦੇਖੋ, ਆ ਪੂਰਾ ਬਰਾਬਰ ਆ
ਵਾਹ ਜੀ ਵਾਹ। ਡਿੱਗੇ ਨਾ। ਬਾਬਾ ਜੀ।
ਹੋ ਗਈ ਸ਼ੁਰੂ?
ਐਨ ਕਰੋ, ਪੂਰੇ ਚਲੋ, ਬਸ, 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 ਕੀੜੀ ਕਾੜੀ ਨਹੀਂ ਚੜ੍ਹੇਗੀ।
ਚੌਲ ਸਾਹਿਬ ਥੋੜ੍ਹਾ ਜਿਹਾ।
ਹਾਂਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇਹਨੂੰ ਬੰਨ੍ਹੋ ਬਾਬਾ ਜੀ।
ਆਹ ਫੜਿਓ।
ਆ ਬੰਨ੍ਹੋ ਬਾਬਾ ਜੀ, ਆਹ ਕੱਪੜਾ ਬੰਨ੍ਹੋ। ਨਹੀਂ ਬੰਨ੍ਹੋ। ਉਹ ਡੋਰੀ ਵਾਲਾ दीजिए ना, ਪਲਾਸਟਿਕ ਵਾਲਾ ਡੋਰੀ।
ਇਹਦੇ ਨਾਲ ਨਹੀਂ ਬੰਨ੍ਹਿਆ ਜਾਣਾ।
ਇੱਧਰ ਨੂੰ।
ਸਤਨਾਮ ਵਾਹਿਗੁਰੂ। ਮਹਾਰਾਜ ਦੀ ਕਿਰਪਾ ਹੋ ਗਈ ਨਾ ਅੱਜ ਹੀ।
ਆਪਣਾ ਬਣਾਓ, ਇੱਕ ਵੀਡੀਓ ਬਣਾਓ।
ਪਾਤਸ਼ਾਹ ਨੇ ਬਾਬਾ ਸ਼੍ਰੀ ਚੰਦ ਜੀ ਨੇ ਸੇਵਾ ਲੈ ਲਈ।
ਭਾਜੀ, ਇੱਕ ਪਾਸੇ ਤੋਂ ਬੰਨ੍ਹ, ਦੂਸਰੇ ਪਾਸੇ ਥੋੜ੍ਹੀ ਹੋਣਾ ਬੰਨ੍ਹ ਹੋਣਾ ਫਿਰ।
ਨਹੀਂ, ਫਿਰ ਇੱਕ ਕੰਮ ਕਰੋ।
ਕੋਈ ਨਹੀਂ, ਰਹਿਣ ਦਿਓ।
ਪਾਵੇ ਨਾਲ ਬੰਨ੍ਹ ਦੋ ਨਾ ਤੁਸੀਂ। ਪਾਵੇ ਨਾਲ ਬੰਨ੍ਹ ਕੇ ਇਹਦੇ ਵਿੱਚ ਫਸਾ ਦਿਓ, ਆਹ ਦੇਖ, ਜਿਹੜੀ ਡੋਰ ਹੈ ਇਹਦੀ ਅੰਦਰ।
ਇਹ ਲੈ ਉਹ ਡੋਰੀ ਪਲਾਸਟਿਕ ਦੀ ਲਾਓ ਨਾ, ਬੰਨ੍ਹ ਦੋ।
ਆ ਠੀਕ ਆ ਭਾਜੀ, ਕੋਈ ਗੱਲ ਨਹੀਂ।
ਸਹੀ ਹੈ।
ਇੱਥੇ ਤੱਕ ਆਉਂਦੀ ਉਹਦੇ?
ਆ ਦੇਖੋ ਨਾ, ਆਪਾਂ ਵਿੱਚ ਕਰ ਦੇਣੀ ਇਹਨੂੰ।
ਹਾਂ, ਕਰ ਦੋ।
ਆ ਲਓ। ਹੁਣ ਕਿੱਧਰ ਨੂੰ ਕਰਨਾ, ਦੱਸੋ ਮੂੰਹ?
ਐ ਨੂੰ, ਉਤਰਾ ਹੀ, ਉਤਰਾ ਹੀ ਬਸ।
ਲਿਆ, ਤਲਾਈ ਦਿਓ, ਤਲਾਈ ਦਿਓ ਬਾਬਾ ਜੀ।
ਨਹੀਂ ਬਾਬਾ ਜੀ, ਉੱਤੋਂ ਐ ਨੂੰ ਕਰੋ ਥੋੜ੍ਹਾ ਜਿਹਾ।
ਉਹ ਕਰ ਦਿੰਦੇ ਆ ਤਾਂ ਬਾਅਦ ਜਿੱਥੇ ਮਰਜ਼ੀ ਤੁਸੀਂ ਕਰ, ਛੱਡਿਓ।
ਇੱਕ ਮਿੰਟ।
ਛੱਡਿਓ। ਪਰੇ ਜੋ ਮਾੜਾ ਜਿਹਾ। ਲਿਆਓ ਚਿੱਟਾ ਕੱਪੜਾ ਲਿਆਓ, ਚਿੱਟਾ ਦਿਓ ਕੱਪੜਾ। ਥੋੜ੍ਹਾ ਉਰੇ ਕਰ ਲਓ ਪਹਿਲਾਂ।
ਹਾਂ, ਬਸ, ਬਸ, ਬਸ।
ਸੇਵਾ ਕਰਨ ਨੂੰ।
ਹਾਂ, ਸੇਵਾ ਕਰਨ ਨੂੰ।
ਉਰੇ ਰੱਖ ਲਓ।
ਨਹੀਂ, ਉਸ ਤਰ੍ਹਾਂ ਵੀ ਕੰਧ ਨਾਲ ਜੋੜਨਾ ਨਹੀਂ ਚਾਹੀਦਾ, ਕੀੜੀ ਕਾੜੀ ਚੜ੍ਹ।
ਕੋਈ ਨੀ। ਰਹਿਣ ਦੇ ਗਵਲੀ, ਗਵਲੀ ਰਹਿਣ ਦਿਓ।
ਰਹਿਣ ਦਿਓ।
ਨਹੀਂ ਲਾਣਾ ਇੱਧਰ।
ਨਹੀਂ, ਲਾ ਦਿਓ।
ਠੀਕ ਹੈ।
ਠੀਕ ਆ, ਕੋਈ ਨਹੀਂ, ਚੱਬ ਜੂਗਾ ਥੋੜ੍ਹਾ ਮਾਰ।
ਇੱਕ ਵਾਰੀ ਨਾ ਪਹਿਲਾਂ ਪ੍ਰਕਾਸ਼ ਕਰਕੇ ਵੇਖਣਾ ਬਾਬਾ ਜੀ, ਵਿਚਕਾਰ ਲਾਓ ਨਾ, ਜਿਸ ਤਰ੍ਹਾਂ ਪ੍ਰਕਾਸ਼ ਕਰੀਦਾ ਹੈ।
ऐसा नहीं, गड़बड़ा जाएगा बाबा जी, ऐसे रखिए ना, ऐसे ठीक रहेगा।
ਐਸੇ ਸਹੀ ਨਹੀਂ ਨਾ ਆਏਗਾ।
ਅਰੇ ਬਾਬਾ ਜੀ, ਪਹਿਲਾਂ ਪ੍ਰਕਾਸ਼, ਓਹੋ।
ਇੱਥੇ ਰੱਖੋ। ਨਹੀਂ, ਨਹੀਂ, ਮੈਂ ਤੁਹਾਨੂੰ ਦੱਸ, ਠੀਕ ਆ ਭਾਜੀ, ਆਹ ਦੇਖੋ, ਇਹ ਆਹ ਦੇਖੋ।
ਉਹ ਮਹਾਰਾਜ, ਪਹਿਲਾਂ ਪ੍ਰਕਾਸ਼ ਕਰਕੇ ਵੇਖਣਾ, ਮੁੜ ਕੇ ਜਦੋਂ ਸੁਖਾਸਨ ਕਰਾਂਗੇ, ਫਿਰ ਇਸ ਤਰ੍ਹਾਂ ਕਰ ਦਾਂਗੇ।
ਪ੍ਰਕਾਸ਼ ਕਰਕੇ ਕਰਨਾ ਦਰਸ਼ਨ?
ਹਾਂ, ਇੱਕ ਵਾਰੀ ਕਰਨੇ ਆ ਨਾ।
ਚਲੋ ਕਰ ਲਓ ਫਿਰ, ਕਰ ਲਓ ਬਾਬਾ ਜੀ।
ਵਿਚਕਾਰ ਕਰੋ ਨਾ ਬਾਬਾ ਜੀ।
ਕਰੋ।
ਹਾਂ, ਹੁਣ ਠੀਕ ਹੈ।
ਚਲੋ।
ਮੈਂ ਜਿਹੜੀ ਗੱਲ ਕਹਿ
ਕਰੋ, ਕਰੋ।
ਚਲੋ, 5-4 ਘੰਟੇ ਪ੍ਰਕਾਸ਼ ਰਹਿਣ ਦਿਓ।
ਚਲੋ ਠੀਕ ਆ।
5-4 ਘੰਟੇ ਰੱਖੋ ਜਾਂ 1 ਘੰਟੇ ਰੱਖੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਾਣੀ
ਹੈਲੋ ਹੈ ਨਾ? ਹਾਂ, ਹਾਂ, ਉੱਧਰ ਕਰ ਦਿਓ।
ਇੱਥੇ, ਇੱਥੇ, ਇੱਧਰ, ਇੱਧਰ, ਇੱਧਰ ਪਿੱਛੇ ਰੱਖੋ। ਸਤਿਨਾਮ ਵਾਹਿਗੁਰੂ। ਸਤਿਨਾਮ। ਪਾਣੀ ਪਿੱਛੇ ਹਟੋ।
ਪਾਣੀ ਭਰ ਕੇ ਲੈ ਚੱਲ।
ਪਾਣੀ, ਪਾਣੀ।
ਸਤਿਨਾਮ ਵਾਹਿਗੁਰੂ। ਆ ਚੌਰ ਫੜੋ ਬੇਟਾ। ਵਾਹਿਗੁਰੂ ਜੀ, ਬਾਬਾ ਜੀ, ਧੋ ਲਓ।
ਤੁਹਾਡਾ ਚੌਰ ਕਿੱਥੇ ਆ?
ਧੋ ਲਓ ਉਹਨੂੰ, ਧੋ ਲਓ।
ਇਹਨੂੰ ਮੈਂ ਦੋ ਵਾਰ ਚੌਰ ਮੰਗਾ ਲਿਆ।
ਧੋ ਲਓ ਉਹਨੂੰ, ਧੋ ਲਓ। ਸਤਿਨਾਮ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਹਾਜ਼ਰ ਨਾਜ਼ਰ ਸਤਿਗੁਰੂ ਜੀ, ਕਿਰਪਾ ਕਰੋ। ਆ ਕੁਰਸੀ ਤੇ ਬਾਬਾ ਜੀ।
ਕੁਰਸੀ ਕਰਨੀ।
ਕਰਦਾ ਪ੍ਰਕਾਸ਼ ਨਾ, ਕੁਰਸੀ ਤੇ ਬਹਿ ਕੇ ਕਰਾਂਗੇ।
ਨਹੀਂ, ਕੁਰਸੀ ਤੇ ਬਹਿ ਕੇ।
ਉਹ ਮਹਾਰਾਜ, 2 ਮਿੰਟ ਲੱਗਣੇ ਆ, ਤੁਸੀਂ ਕੀ ਕਰਨਾ?
ਆ ਪੀੜਾ ਪਾ ਲਓ, ਪੀੜਾ।
ਨਹੀਂ, ਆਪਾਂ ਕਰ ਦਿੰਦੇ ਆ, ਆਪਾਂ ਏਦਾਂ ਹੀ ਕਰ ਦੇਣਾ, ਆਪਾਂ ਆਪੇ ਹੀ ਕਰ ਦੇਣਾ, ਕਰ ਦੇਣਾ, ਮੈਂ ਕਰ ਦੇਣਾ।
ਕੁਰਸੀ, ਕੁਰਸੀ ਨਾ।
ਕੋਈ ਲੋੜ ਹੀ ਨਹੀਂ। ਉਹਦੇ ਮਾੜਾ ਜਿਹਾ ਪਾਣੀ ਦੇ, ਮਾੜਾ ਪਾਣੀ ਦੇ ਥੋੜ੍ਹਾ।
ਹੋ ਜਾਂਦਾ ਨਾ, ਠੀਕ ਹੈ। ਚਲੋ ਠੀਕ ਹੈ, ਇਤਨਾ ਠੀਕ ਹੈ, ਆਹ ਕੱਪੜਾ।
ਲਓ ਕੱਪੜਾ।
ਤੇ ਮਾੜਾ ਜਿਹਾ।
ਇੱਕ ਚਿੱਟਾ ਕੱਪੜਾ, ਹਾਂ, ਖੱਟਾ ਕੱਪੜਾ ਲੈ ਲਓ, ਐਵੇਂ ਲੈ ਲਓ। ਐਵੇਂ ਲੈ ਲਓ, ਖੱਟਾ ਲੈ ਲਓ।
ਛੋਟਾ ਹੈਗਾ, ਛੋਟਾ ਰੱਖ ਲਓ।
ਛੋਟਾ ਕੱਪੜਾ ਲਓ ਬਾਬਾ ਜੀ, ਸਾਰਾ ਕੱਪੜਾ ਖਰਾਬ ਨਾ ਕਰੋ।
ਆਹ ਰੱਖ ਲਓ, ਆਹ।
ਆਹ ਮਾੜਾ ਪਹਿਲਾਂ ਕੱਪੜਾ ਦਿਓ, ਸਾਫ਼ ਕਰ ਲਈਏ।
ਆਹ ਡੱਬੇ ਕਰ, ਇਹਨੂੰ ਨਾ ਕਰੋ, ਸਾਰੇ ਕੱਪੜੇ ਨਾਲ।
ਆਹ ਫੜਿਓ ਬਾਬਾ ਜੀ।
ਚਲੋ, ਕਰਦਾ, ਕਰਦਾ, ਕਰਦਾ। ਘਬਰਾਓ। ਕਰ ਦੇ।
ਨਹੀਂ ਬਾਬਾ ਜੀ, ਕੰਨ ਚੁੱਕੋ ਨਾ। ਕੀ ਕਰਦੇ ਆ? ਸਫਾਈ ਤਾਂ ਕਰਨ ਦੋ ਅੰਗ ਦੀ, ਇੱਕ ਮਿੰਟ, ਆਹ ਕੰਨ ਇੱਕ ਮਿੰਟ ਬਾਬਾ ਜੀ।
ਬਾਅਦ ਚ ਕਰ ਲਈ।
ਮੈਂ ਕਰਨ ਦੀ।
ਚਲੋ, ਉਦਾਂ ਤਾਂ ਕਰ ਲਓ।
ਜਗ ਔਰ ਨ ਆਹੈ ਮਹਾਤਮ ਮੈਂ ਅਵਤਾਰ ਜਗ ਆਨ ਕੀਓ। ਤਿਨ ਕੇ ਦੁੱਖ ਕੋਟਿਕ ਦੂਰ ਗਏ।
ਠੀਕ।
36 ਦਾ।
36 ਦਾ?
ਨਹੀਂ, ਨਹੀਂ।
ਵਾਹਿਗੁਰੂ। ਘੋਰ ਸਮੁੰਦਰ ਮੈਂ ਬੂੜਤ ਤੇ, ਤਬ ਹਮ ਕਹੈ ਨਹੀਂ ਰੇ ਪਛਤਾਇਓ। ਸਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ
ਅਵਤਾਰ ਬਣਾਇਓ।
ਥੱਲੇ ਵੀ ਹੱਥ ਨਾਲ ਝਾੜੀ ਜਾਓ।
ਜਪਿਓ ਜਿਨ ਅਰਜਨ
ਥੱਲੇ ਦੇਵ ਗੁਰੂ। ਉੱਤੇ ਚੁੱਕੀ ਜਾਣ ਲੱਗਾ।
ये हट जाएगा।
ਜਪਿਓ ਜਿਨ ਅਰਜਨ ਦੇਵ।
ਕੱਪੜਾ ਹਟ ਜਾਏਗਾ।
हाँ, दूसरा बिछा दो, कपड़े लगे। हर चीज़
ਬਣਾਇਓ। ਅਮੀ ਦ੍ਰਿਸ਼ਟ ਸ਼ੁਭ ਕਰੈ ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸਹਿ ਸਾਰਾ ਖੋਵੈ। ਗੁਰ ਨਵ ਨਿਧ ਨਰ ਜਾਉ ਜਨਮ ਹਮ ਕਾਲ ਧੋਵੈ। ਸੋ ਪਲ ਗੁਰ ਸੇਵੀਐ
ਕਰਨ ਸਹਿਜ ਸੁਭਾਏ।
ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ ਗੁਰ ਅਰ ਸੋ ਗੁਰ ਸੋ ਛੱਡੀਐ। ਤੁਧ ਡਿਠੇ ਸੱਚੇ ਪਾਤਸ਼ਾਹ
ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ,
ਜਿਸ ਪਾਸ ਬੈਠਿਆਂ ਸੋਹੀਐ,
ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
हाँ, उधर करो।
ਪਹਿਲਾਂ ਉਧਰ ਕਰ ਦੂੰ।
उनका उधर।
ਕਰੋ।
ਸਤਨਾਮ।
ਮੈਂ ਕਰਦਾ।
ਲਓ। ਬੱਚੂ, ਹੋ ਛੁੱਟੀ। ਉਹ ਤਾਂ ਪਰੇ ਕਰਨਾ। ਲਿਆਓ ਪਾਣੀ ਲਾਓ, ਪੈਪ ਲਾਓ। ਨਾਮ ਸਤਨਾਮ ਵਾਹਿਗੁਰੂ।
बेटा, उधर को नहीं है कोई कांटी? उधर को कांटी। चल ठीक है, ठीक है, डालो, डालो। उधर कांटी है?
हम जान रहे हैं बाबा, आपको हम जान रहे हैं।